ਕੰਮ ਕਈ ਕਰਦੀ ਹੈ, ਆਪਾਂ ਨਾ ਕਿਆਰੀਆਂ ਕਿਊਰੀਆਂ ਕਹਿ ਦਿੰਦੇ ਕਿ ਗੁੱਡ ਲਈ। ਮੈਂ ਤੁਹਾਨੂੰ ਚਲਾ ਕੇ ਦਿਖਾ ਦੂੰਗਾ ਪ੍ਰੋਪਰ ਵੀ ਇਹ ਗੁਡਾਈ ਕਿਵੇਂ ਕਰਦੇ।
जी जी,
ਇੱਕ ਤਾਂ ਵੀਰੇ ਇਹ ਕਰਦੀ ਆ ਗੁਡਾਈ, ਗਰੂਸ ਕੱਟਣ ਲਈ, ਗੁਡਾਈ ਮੈਂ ਦੋਨਾਂ
ग्रास कटिंग और गुडाई में, गुडाई में जिसने घर में सब्जियां वगैरह लगाई हुई हैं,
ਡਰਮ ਦੇ ਵਿੱਚੋਂ ਕੰਬਾਈਨ ਦੇ ਟੈਂਕ ਦੇ ਵਿੱਚ ਤੇਲ ਪਾਉਣਾ ਤਾਂ ਤੁਸੀਂ ਆਹ ਵਰਤ ਸਕਦੇ ਹੋ। ਇਹ ਡਾਇਰੈਕਟ ਤੁਸੀਂ ਖੰਬੇ ਖੁੰਬੇ ਲਾਉਣ ਲੱਗੇ, ਟਰੈਕਟਰ ਵਾਲਾ ਸੰਦ ਚੱਕਣ ਦੀ ਲੋੜ ਨਹੀਂ, ਮੈਂ ਕਹਿੰਦਾ ਆ ਲੈ ਜਾਣ ਫਿਰ।
बहुत लेके जाते हैं।
ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚਾਂਗੇ ਆਪਣੇ ਪੰਜਾਬ ਦੇ ਅਹਿਮਦਗੜ੍ਹ ਦੇ ਵਿੱਚ। ਭਰਾ ਨੂੰ ਦੇਖ ਕੇ ਤੁਸੀਂ ਸਮਝ ਗਏ ਹੋਵੋਗੇ, ਐਗਰੀਕਲਚਰ ਦੇ ਰਿਲੇਟਡ ਬਹੁਤ ਸਾਰੀਆਂ ਮਸ਼ੀਨਰੀਆਂ ਹੁੰਦੀਆਂ ਨੇਗੀਆਂ, ਭਾਵੇਂ ਕੋਈ ਛੋਟਾ ਕਿਸਾਨ ਆਪਣਾ ਭਰਾ, ਭਾਵੇਂ ਕੋਈ ਵੱਡਾ, ਉਹਦੇ ਕੰਮ ਦੀਆਂ ਯੂਸਫੁਲ ਮਸ਼ੀਨਰੀ ਲੈ ਕੇ ਆਇਆ ਵੀ ਘੰਟਿਆਂ ਦਾ ਕੰਮ ਉਹ ਕੁਝ ਕੁ ਹੀ ਮਿੰਟਾਂ ਦੇ ਵਿੱਚ ਹੋ ਜਾਂਦਾ।
जी बिल्कुल सर।
ਪਹਿਲਾਂ ਤਾਂ ਵੀਰੇ welcome ਆਪਣੇ ਚੈਨਲ ਤੇ।
सत श्री अकाल मेरे किसान भाइयों को सब नमस्कार।
ਤੇ ਅੱਜ ਮੈਂ ਬੋਲੂੰਗਾ ਵੀਰੇ ਪੰਜਾਬੀ 'ਚ, ਆਪਣਾ ਭਰਾ ਬੋਲੂਗਾ ਹਿੰਦੀ 'ਚ। ਉਹਦਾ ਕਾਰਨ ਕੀ ਹੈ, ਆਪਣੇ ਪੰਜਾਬ 'ਚ ਤਾਂ ਸਾਰੇ ਆਪਾਂ ਖੇਤੀਬਾੜੀ ਕਰਦੇ ਆ, ਆਪਣੇ ਪੰਜਾਬੀ ਬੋਲਦੇ ਆ, ਪਰ ਜਦੋਂ ਆਪਾਂ ਪੰਜਾਬ ਤੋਂ ਬਾਹਰ ਚਲੇ ਜਾਂਦੇ ਆ ਤਾਂ ਪੰਜਾਬੀ ਨੂੰ ਬਹੁਤ ਘੱਟ ਲੋਕ, ਮਤਲਬ 50% ਲੋਕ ਸਮਝ ਲੈਂਦੇ ਨੇ ਵੀ ਇਹ ਕੀ ਕਹਿਣਾ ਚਾਹੁੰਦੇ ਨੇ, ਬਟ ਉਹਦੇ ਵਿੱਚ ਕਿਤੇ ਨਾ ਕਿਤੇ ਪਜ਼ਲ ਹੋ ਜਾਂਦੇ ਨੇ। ਤਾਂ ਕਰਕੇ ਮੈਂ ਤੁਹਾਨੂੰ ਚੀਜ਼ਾਂ ਬਾਰੇ ਜਾਣਕਾਰੀ ਦੂੰਗਾ ਪੰਜਾਬੀ 'ਚ ਤੇ ਆਪਣਾ ਭਰਾ ਦਊਗਾ ਹਿੰਦੀ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਵੀਰੇ, ਆਪਣੀ ਕੰਪਨੀ ਦਾ ਨਾਮ ਤੇ ਪ੍ਰੋਪਰ ਐਡਰੈਸ ਕੀ ਪੈਂਦਾ ਹੈ?
हमारी जो कंपनी है अहमदगढ़ मंडी में है, अहमदगढ़ मंडी डिस्ट्रिक्ट लुधियाना पड़ता है हमें, जगेड़ा रोड।
ਠੀਕ ਹੈ ਜੀ,
हमारी कंपनी का नाम है Harvest Indian Farmer Agro Engineer, जो गवर्नमेंट से ट्रेडमार्क है और गवर्नमेंट से अप्रूव्ड है।
okay. ਤੇ ਸਭ ਤੋਂ ਅਪਰੂਵਡ ਵੀ ਹੈ ਜੀ।
जी
ਜੇ ਗੱਲ ਕਰ ਦਿਓਗੇ ਵੀ ਇੰਪਲੀਮੈਂਟ ਇਹਨਾਂ ਤੋਂ ਹੀ ਕਿਉਂ ਲਿੱਤੇ ਜਾਣ, ਤੇ ਰੇਟ ਹੁੰਦਾ ਸਭ ਤੋਂ ਜ਼ਿਆਦਾ ਮੇਨ ਤੇ ਹੁੰਦੀ ਹੈ ਕੁਆਲਿਟੀ।
जी,
ਇਹਨਾਂ ਦੀ ਖੁਦ ਦੀ ਮੈਨੂਫੈਕਚਰਿੰਗ ਹੈ, ਹਨਾ ਜੀ, ਆਪਕੀ ਖੁਦ ਕੀ ਮੈਨੂਫੈਕਚਰਿੰਗ ਹੈ,
हम सब जो प्रोडक्ट है एग्रीकल्चर के रिलेटेड जितने भी प्रोडक्ट हैं हम खुद तैयार करते हैं।
ਖੁਦ ਤਿਆਰ ਕਰਦੇ ਨੇ, ਤਾਂ ਕਰਕੇ ਇਹਨਾਂ ਦਾ ਜੋ ਰੇਟ ਪ੍ਰਾਈਸ ਰਹਿੰਦਾ ਉਹ ਹੋਲਸੇਲ ਦੇ ਰਿਲੇਟਡ ਹੀ ਰਹਿੰਦਾ ਹੁੰਦਾ।
जी
ਹੁਣ ਚੀਜ਼ਾਂ ਕੀ ਨੇ, ਪ੍ਰੋਡਕਟ ਕੀ ਨੇ, ਉਹ ਵੀ ਤੁਹਾਨੂੰ ਵਨ ਬਾਏ ਵਨ ਦਿਖਾਵਾਂਗੇ। ਉਹਨਾਂ ਦਾ ਕੀ ਕੰਮ ਹੁੰਦਾ ਉਹ ਵੀ ਆਪਾਂ ਤੁਹਾਨੂੰ ਵਨ ਬਾਏ ਵਨ ਦਿਖਾਵਾਂਗੇ। ਤੇ ਜੇ ਗੱਲ ਕਰੀਏ ਵੀਰੇ ਆਪਣੇ ਕੋਲ ਕਿਹੜੇ ਕਿਹੜੇ, ਹਾਂ ਇੱਕ ਇਹਨਾਂ ਦਾ ਐਡਰੈਸ ਤੇ ਕੰਟੈਕਟ ਨੰਬਰ ਦੋਨੋਂ ਸਕਰੀਨ ਤੇ ਚੱਲ ਰਹੇ ਨੇ।
जी
ਇੱਕ ਵੀਰੇ ਜੇ ਆਪਣੇ ਭਰਾ ਪੰਜਾਬ, ਹਰਿਆਣਾ, ਯੂਪੀ, ਐਮਪੀ ਬਹੁਤ ਦੂਰ ਦੂਰ ਤੱਕ ਦੇਖਣਗੇ, ਵੀ ਕਿਸੇ ਨੇ ਕੁਰੀਅਰ ਕਰਾਉਣਾ ਔਰ ਉਹਦੇ ਵੀ ਕੁਰੀਅਰ ਦੀ ਫੈਸਿਲਿਟੀ
जी जी, बहुत दूर। जो कुरियर की फैसिलिटी है ऑल ओवर इंडिया में हम देते हैं, करवा दें, कोई दिक्कत नहीं है।
ਕਰਵਾ ਦੇਂਗੇ।
जहाँ मर्जी बैठा हो, इवन कोई अदर कंट्री में भी बैठा है कोई पर्सन, उसको भी हम डिलीवरी दे देंगे।
ਹਾਂ, ਅੱਛਾ, ਬਾਹਰ ਇੰਡੀਆ ਤੋਂ ਬਾਹਰ ਵੀ ਜੇ ਕੋਈ ਬੈਠਾ ਆਪਣਾ ਭਰਾ ਕੋਈ ਇੰਪਲੀਮੈਂਟ ਮੰਗਾਉਣਾ ਚਾਹੁੰਦਾ ਤਾਂ ਆਪਾਂ ਬਣਾ।
आउट ऑफ इंडिया उसको भी हम डिलीवरी करवा देंगे। बिल्कुल बिल्कुल।
ਇੱਥੇ ਆਪਾਂ ਡੈਮੋ ਵਾਸਤੇ 4-5 ਇੰਪਲੀਮੈਂਟ ਰੱਖੇ ਨੇ, ਬਾਕੀ ਇਹਨਾਂ ਦੀ ਸ਼ਾਪ ਦੇ ਵਿੱਚ ਲੈ ਕੇ ਚੱਲਾਂਗੇ, ਉੱਥੇ ਹੈਗੇ ਨਾ ਬਹੁਤ ਸਾਰੇ ਜੋ ਕਿ ਯੂਸਫੁਲ ਨੇ। ਜੇ ਗੱਲ ਕਰੀਏ ਵੀ ਪ੍ਰੈਜ਼ੈਂਟ ਦੇ ਵਿੱਚ ਆਹ ਮਸ਼ੀਨ ਕਿਹੜੀ ਹੈ ਤੇ ਕੀ ਕੰਮ ਦੇ ਵਿੱਚ ਯੂਜ਼ ਕੀਤਾ ਜਾਂਦਾ ਜੀ, ਦੱਸਿਓ।
इसको ना मतलब ब्रश कटर कहते हैं।
ਓਕੇ,
इसमें मतलब अलग अलग के इंजन आते हैं, अलग अलग सीसी के।
ਹਾਂਜੀ,
जैसे ये हमारा बैकपैक इंजन वाला ब्रश कटर है, ये 50 सीसी इंजन है 4 स्ट्रोक में,
ਓਕੇ, ਪੈਟਰੋਲ 4 ਸਟ੍ਰੋਕ।
4 स्ट्रोक जो जिसे एक क्या होता है, एक 2 स्ट्रोक होता है, एक 4 स्ट्रोक। 2 स्ट्रोक में क्या होता है, 2TL डलता है।
हाँ,
जैसे पहले पुराने ज़माने में स्कूटर और स्कूटरियाँ आती थी, उनमें पेट्रोल के साथ मिक्स करके 2TL Mughal ऑयल डालना पड़ता था।
ਮਗਲੈਲ ਵਗੈਰਾ ਕੇ। ਹਾਂ ਹਾਂ,
उस अकॉर्डिंग अब ये 4 स्ट्रोक इंजन है, उसमें क्या है, इसमें एवरेज की बहुत ज़्यादा है।
ਓਕੇ।
जैसे मान लो वो एक घंटे का 1.5 लीटर तेल लेता है, अब ये तेल सिर्फ 500 ml ही लेता है एक घंटे का।
ਆਹ ਮਸ਼ੀਨ ਹੈ ਜਿਹੜੀ ਵੀਰੇ ਪਈ ਹੈ ਆਪਣੇ ਸਾਹਮਣੇ, ਇਹਦਾ ਯੂਸਫੁਲ ਕਿੱਥੇ ਕਿੱਥੇ ਹੈ ਬੰਦਾ ਜਾਂ ਆਪਣਾ ਕੋਈ ਕਿਸਾਨ ਕੋਈ
जी। जैसे हमारे गेहूं काटना है, धान, मक्की, बाजरा, ठीक है जी, गन्ना, चावल, जो भी जितनी भी फसल कटाई की है ये सारी फसल काटता है
ਕੁਝ ਵੀ? ਓਕੇ, ਮਿੰਨੀ ਕੱਟਰ ਹੈ ਇਹ।
जी।
ਆਪਣੇ ਹੁਣ ਜਿਵੇਂ ਪੰਜਾਬ ਦੇ ਵਿੱਚ ਤਾਂ ਆ ਗਈ ਵੀਰੇ ਰੁੱਤ, ਕਣਕਾਂ ਪੱਕਣਗੀਆਂ, ਓਕੇ, ਤਾਂ ਉਹਦੇ ਲਈ ਯੂਜ਼ ਕਰ ਸਕਦਾ।
मतलब ऐसे जी कटाई, कनक की कटाई होने वाली है, गेहूं की। जी जी जी।
ਤੇ ਇਹਦਾ ਜੇ ਆਪਾਂ ਗੱਲ ਕਰੀਏ ਵੀ ਕਿਹੜੇ ਕਿਹੜੇ ਵੇਰੀਐਂਟ ਅਵੇਲੇਬਲ ਹੁੰਦੇ ਨੇ ਇਹਦੇ ਵਿੱਚ?
इसमें जैसे मैंने आपको अभी 2 स्ट्रोक और 4 स्ट्रोक बताया था, इसमें ये 2 स्ट्रोक मॉडल है।
ਓਕੇ,
ये 70 सीसी में इंजन में आता है।
ਠੀਕ ਹੈ।
ये हमारा खुद का आप चेक कर सकते हो, हार्वेस्ट का तरीके से प्रॉपर बड़ा ब्रांड लगा हुआ है। और इसमें ये दो मॉडल मैंने आपको दिखाया। इसमें हम जैसे इसमें 5 तरह के ब्लेड आएंगे साथ में, जो आपको हम बिल्कुल फ्री देंगे। धान काटने के लिए अलग है, गेहूं काटने के लिए अलग है, सरसों, दाल और मक्का और गन्ना काटने के लिए मतलब अलग 5-6 ब्लेड है।
ਅੱਛਾ ਅੱਛਾ, 5 ਤੋਂ 6 ਬਲੇਡ ਆ ਮਸ਼ੀਨ ਦੇ ਨਾਲ ਬਣ ਗਏ, ਅਲੱਗ-ਅਲੱਗ ਫਸਲਾਂ ਕੱਟਣ ਦੇ ਲਈ ਆਪਾਂ ਕਹਿ ਸਕਦੇ ਹਾਂ ਹਨਾ।
मैं दिखा, हाँ जी जी, मैं आपको दिखा भी देता हूँ। जी जी, जैसे इसको बोल, जी जी जी, बिल्कुल फ्री।
ਅੱਛਾ, ਇਹਦੇ ਵਿੱਚ ਬਿਲਕੁਲ ਫ੍ਰੀ ਦਵਾਂਗੇ ਆਪਾਂ। ਓਕੇ। ਅੱਛਾ, ਇਹਨਾਂ ਦੀ ਜੇ ਕੋਸਟ ਦੀ ਗੱਲ ਕਰੀਏ ਵੀ ਅਪਰੋਕਸੀਮੇਟ ਕਿੰਨੀ ਕੁ ਪੈ ਜਾਂਦੀ ਹੈ?
ये मैं जो इसकी प्राइस है, मार्केट में लोग कोई 15 में भी बेच रहा है, कोई 18,000 में भी, अलग अलग जैसे रेट लग रहा है। जो हम इसका रेट है, ये बैक पैक का पूरे ऑल ओवर इंडिया में डिलीवरी उनकी होगी, ठीक है, डिलीवरी ऑल ओवर में कस्टमर की होगी।
ਹਾਂ, ਕਸਟਮਰ ਕੀ
और प्राइस इसका मैं इसको दे दूंगा 11,500 में, 500 में।
11,500 ਦਾ ਆਹ।
बैक पैक 50 सीसी का brushcutter है और 50 सीसी का इंजन लगा हुआ है 4 स्ट्रोक का।
ਓਕੇ, ਇਹਨੂੰ ਆਪਾਂ ਅਲੱਗ-ਅਲੱਗ ਫਸਲਾਂ ਕੱਟਣ ਦੇ ਲਈ ਅਲੱਗ-ਅਲੱਗ ਬਲੇਡ ਨੇ ਜੋ ਕਿ ਇਹਦੇ ਨਾਲ ਮਿਲ ਜਾਣਗੇ ਤੁਹਾਨੂੰ ਆਹ ਕਰੈਕਟਰ ਦੇ ਨਾਲ।
जी जी
ਇਹ ਪਹਿਲਾਂ ਸੀਗਾ ਆਪਣਾ 11,500 ਦਾ, ਕੁਰੀਅਰ ਦੇ ਪੈਸੇ ਅਗਲੇ ਦੇ ਹੋਣਗੇ, ਕਸਟਮਰ ਕੇ ਹੋਣਗੇ।
अब जी कस्टमर के होंगे। और इसमें एक और चीज़ भी दिखाता हूँ, इसमें जैसे ग्रास की ट्रिमिंग कराते हैं, मैं आपको इसको चला के भी दिखाऊंगा, इसकी वीडियो भी होगी। जैसे घर में भी हम इसको यूज़ कर सकते हैं, गार्डन वगैरह में, उस गार्डन टूल भी कहते हैं इसमें।
ਓਕੇ, ਗਾਰਡਨ ਵਗੈਰਾ ਬਣਿਆ ਹੁੰਦਾ।
और ये घास काटने के लिए मैं आपको एक चला के भी दिखाऊंगा, इसकी वीडियो दिखाऊंगा।
ਓਕੇ
और इसमें हम प्रॉपरली तरीके से जैसे क्लीन करते हैं cutter से, वैसे काटेगा जी।
ਓਕੇ, ਇਹਦੇ ਵਿੱਚ ਭਈਆ ਕੁਛ ਕਾ।
ये नायलॉन की है, ये जल्दी ख़राब नहीं होती।
ਓਕੇ,
अगर एक बार इसमें अलग से भी मिल जाती है इसमें डालने के लिए।
ਠੀਕ ਹੈ।
इसमें अलग से भी मिल जाती है इसको डालने के लिए। और ये मतलब एक बार डाल के मतलब ऐसे समझ लो कम से कम 3-4 महीने निकल जाती है।
ਓਕੇ, ਮਤਲਬ ਕਾਫੀ ਸਾਰੇ ਬਲੇਡ ਨੇ ਨਾਲ ਨੇ, ਅਲੱਗ-ਅਲੱਗ ਯੂਸਫੁਲ ਇਹਨਾਂ ਦਾ ਹੈਗਾ।
जी जी जी, 5 ब्लेड है और ट्रिमर है।
ਓਕੇ, ਜਿਹੜੀ ਆਹ ਵਾਲੀ ਮਸ਼ੀਨ ਆ ਗਈ ਆਪਣੀ ਦੂਸਰੇ ਨੰਬਰ ਤੇ, ਹੁਣ ਇਹ
ये मतलब ये बैकपैक सी, बैकपैक का क्या मतलब होता है,
ਉਹ ਬਸ ਆਪਾਂ ਇੱਕ ਤਰ੍ਹਾਂ ਦਾ ਟੂਈ ਤੇ ਪਾ ਲੈਂਦੇ ਆ, ਪਿੱਠੂ ਬੈਗ ਹੋ ਗਿਆ।
जैसे पिट्ठू बैग, जैसे मैं आपको दिखाता हूँ,
ਆਈ ਵੀਰ ਇੱਕ ਵਾਰੀ।
मैं तुम्हें दिखाऊँ।
ਇਹ ਮਤਲਬ ਜਿਹੜੀ ਆਹ ਵਾਲਾ ਪਾਸਾ ਆਪਾਂ ਇਦਾਂ ਹੀ ਦੱਸ ਦਿੰਦੇ ਜੀ, ਪਾਉਣ ਦੀ ਵੀ ਲੋੜ ਨਹੀਂ।
हाँ जी
ਜਿਹੜਾ ਆਹ ਵਾਲਾ ਪਾਸਾ ਇਹ ਟੂਈ ਤੇ ਲੱਗ ਜੂਗਾ
देखो, जिमें ये टू ही ते लग जाता है, ये दोनों तरफ से लग जाता है जी,
ਪੀਟ। ਓਕੇ, ਠੀਕ ਹੈ। ਤੇ ਜਿਹੜੀ ਆਹ ਦੂਸਰੀ ਮਸ਼ੀਨ ਹੈ ਵੀਰੇ, ਤੇ ਜਿਹੜੀ ਬਈ ਆਹ ਦੂਸਰੇ ਨੰਬਰ ਤੇ ਮਸ਼ੀਨ ਪਈ ਹੈ ਨਾ, ਇਹ ਕੰਮ ਕਈ ਕਰਦੀ ਹੈ।
ठीक है
ਆਪਾਂ ਨਾ ਕਿਆਰੀਆਂ ਕਿਊਰੀਆਂ ਕਹਿ ਦਿੰਦੇ ਕਿ ਗੁੱਡ ਲਈ, ਮੈਂ ਤੁਹਾਨੂੰ ਚਲਾ ਕੇ ਦਿਖਾ ਦੂੰਗਾ ਪ੍ਰੋਪਰ ਵੀ ਇਹ ਗੁਡਾਈ ਕਿਵੇਂ ਕਰਦੇ।
जी जी
ਇੱਕ ਤਾਂ ਵੀਰੇ ਇਹ ਕਰਦੀ ਆ ਗੁਡਾਈ, ਹਿੰਦੀ ਦੇ ਵਿੱਚ ਵੀ ਗੁਡਾਈ ਕਹਿੰਦੇ ਆ, ਤੇ ਇਹ ਕਰਦੀ ਆ ਨਾਲ ਕੋਈ ਫਸਲ ਕੱਟਣੀ ਆ।
जी, गुड़ाई कहते हैं। जैसे कटाई भी करनी है और गुडाई भी करनी है, ये ऑल ओवर मतलब ऑल इन वन काम करती है, सारे काम करती है,
ਫਿਰ ਤਾਂ ਬਈ ਮੈਂ ਕਹਿੰਦਾ ਕਿ ਆਪਣਾ ਕੋਈ ਭਰਾ ਕੋਈ ਸੀਜ਼ਨ ਸੂਜ਼ਨ ਲਾਉਣ ਨੂੰ ਕਹਿੰਦਾ ਨਾ ਵਧੀਆ ਲੱਗ ਜੂ।
घंटों का काम मिनटों में कर देती है।
ਓਕੇ,
और प्राइस कुछ भी नहीं है। मतलब लोग क्या करते हैं कि रीपर लेते हैं, बड़े बड़े रीपर लेते हैं, ट्रैक्टर के पीछे भी लगते हैं।
ਹਾਂ ਹਾਂ ਹਾਂ
मतलब जो छोटे किसान हैं, मेरे किसान भाई हैं जो हमारे पंजाब से बाहर हैं, जिनकी छोटी खेती है, वो हमसे जी जी
ਹਾਂ। ਨਾਲੇ ਇੱਕ ਫਾਇਦਾ ਹੋਰ ਹੈ ਵੀਰੇ, ਜਿਵੇਂ ਆਪਾਂ ਕਈ ਵਾਰ ਆਲੂ ਉਲੂ ਦੀ ਫਸਲ ਜਿਹੜੇ ਲਾਉਂਦੇ ਨੇ, ਕਿਆਰੀਆਂ ਦੇ ਵਿੱਚ ਜਿਹੜੀਆਂ ਫਸਲਾਂ ਹੋ ਗਈਆਂ।
क्यारियाँ में जैसे 1 फुट 18 इंच की क्यारी होती है, 1 फुट की क्यारी, इसमें चौड़ाई भी आती है, इसको हम बड़े साइज में भी आता है, 2 साइज आता है, एक तो 12 इंच में 1 फुट में आता है और 18 इंच में 1.5 फुट में आता है।
ਹਾਂ, ਓਕੇ, ਠੀਕ ਹੈ।
जैसे अभी आपको गुडाई भी करके दिखाएंगे हम, ये गुडाई भी करता है, जैसे गन्ने में गुडाई करती है, जैसे किसी ने पौधे लगाए या पेड़ लगाए उसमें गुडाई कर लेते हैं
ਓਕੇ, ਤੇ ਇਹਦੇ 'ਚ 70 ਸੀਸੀ ਦਾ ਇੰਜਣ ਹੁੰਦਾ,
जी। 70 सीसी, ये 2 स्ट्रोक इंजन है जी।
ਇਹ 2 ਸਟ੍ਰੋਕ ਇੰਜਣ ਹੈ। ਤੇ ਇਹਦਾ ਪ੍ਰਾਈਸ ਵਗੈਰਾ ਕੀ ਰਹਿੰਦਾ ਵਾਲੀ ਮਸ਼ੀਨ ਦਾ?
ये मैं ऐसे समझ लो, मैं आपको, आपकी डिलीवरी आपकी होगी, मैं ये 9,500 में दे दूंगा जी
9500 ਰੁਪਏ ਦਾ ਆ ਬਣ ਜੂ ਜੁਗਾੜ। ਇਹ ਦੋ ਕੰਮ ਕਰ ਦਿੰਦਾ।
जी।
ਤੇ ਇੱਕ ਮਸ਼ੀਨ ਇਹਨਾਂ ਕੋਲ।
और इसमें जो देखो ब्लेड तो साथ में मिलेंगे ये, और अगर ये किसी ने अटैचमेंट लेनी है, ये इसका अलग प्राइस होता है, मैं आपको पहले ही क्लियर कर दूं।
ਹੂੰ ਹੂੰ ਓਕੇ,
कोई <coughs> जी कोई कस्टमर जो मेरे फार्मर भाई हैं उसको कोई कंफ्यूजन ना हो, ठीक है।
ਆ ਗੁਡਾਈ ਵਾਲੀ ਦਾ, ਠੀਕ ਹੈ।
इसकी प्राइस है 4,000 रुपये एक्स्ट्रा है, अगर आपने लेनी है तो ले सकते हो एक्स्ट्रा पेड करके जी।
ਓਕੇ, ਠੀਕ ਹੈ, ਜਿਹੜਾ ਗੁਡਾਈ ਵਾਲਾ ਸਿਸਟਮ ਹੈ।
जो गुडाई वाली आइटम है ये, हम जैसे इनमें क्या होता है, ये बैक पैक आ गया, ये साइड पैक आ गया
ਤੇ ਆਹ ਵਾਲੀ ਮਸ਼ੀਨ ਵੀਰੇ? ਜਿਹੜੀ ਹੁਣ ਬਈ ਆਹ ਤੀਸਰੇ ਨੰਬਰ ਤੇ ਮਸ਼ੀਨ ਆ ਗਈ, ਤੇ ਹੁਣ ਇਹਦਾ ਦੱਸੋ ਜੀ ਕੀ ਹੈ ਇਹ?
जी जी। ये हमारा व्हील वाला ब्रश कटर है, जो मेरे भाइयों को कोई दिक्कत है या पीठ पे नहीं उठा सकता, और इन चीज़ों को मतलब मेरे किसान भाई भी चला सकते हैं और औरतें भी चला सकते हैं और बच्चे भी चला सकते हैं।
ਓਕੇ ਓਕੇ, ਲਵੇ ਆ ਕੇ ਇੱਕ ਵਾਰੀ ਦਿਖਾ ਦੇ। ਸਹੀ ਹੈ। ਇਹਦੇ ਵਿੱਚ ਨਾ ਦਿਖਾ, ਮਗਰਲੇ ਪਾਸੇ ਇੱਕ ਟਾਇਰ ਜਿਹਾ ਲੱਗਿਆ ਹੋਇਆ ਹੈ, ਬੈਲੈਂਸਿੰਗ ਵੀਲ ਤੁਸੀਂ ਕਹਿ ਸਕਦੇ ਹੋ।
जी, व्हील लगा हुआ है जी।
ਬਾਕੀ ਟਾਇਰ ਲੱਗੇ ਹੋਏ ਨੇ ਆਰਾਮ।
जी,
ਇਹਦਾ ਮਤਲਬ ਸਭ ਤੋਂ ਜ਼ਿਆਦਾ ਯੂਜ਼ਫੁਲ ਤਾਂ ਫਿਰ ਗਰਾਸ ਗਰੂਸ ਕੱਟਣ ਲਈ ਹੈ, ਗੁਡਾਈ ਮੈਂ ਦੋਨਾਂ।
ग्रास कटिंग और गुडाई में, जिसने घर में सब्जियां वगैरह लगाई हुई हैं अपने खाने के लिए, क्योंकि आजकल आपको भी पता है कि हर चीज़ स्प्रे वाली आ रही है, तो हर बंदा कहता है कि हमें मतलब सब्जियां स्प्रे वाली ना चाहिए, हम खुद की अपनी सब्जियां लगा के खाएं।
ਹਾਂ ਹਾਂ, ਓਕੇ ਓਕੇ,
तो गुडाई करनी होती है, तो इस चक्कर में वो खुद अपने घर में सब्जियां लगा के खाते हैं, इससे गुडाई कर सकते हैं आराम से।
ਠੀਕ ਹੈ। ਤੇ ਇਹਦੀ ਕੋਸਟ ਵਗੈਰਾ ਕੀ ਰਹਿੰਦੀ ਹੈ?
ये मैं आपको व्हील वाला brushcutter दे दूंगा 14,500 में।
14,500 ਦਾ ਬਾਈ ਆ ਬਣ ਜੂਗਾ। ਬਾਈ ਟੋਏ ਪੱਟਣ ਵਾਲੀਆਂ ਮਸ਼ੀਨਾਂ ਹੈ।
जी, गड्ढा खोदने वाली मशीन है,
ਕਹਿੰਦਾ ਘੰਟਿਆਂ ਦਾ ਕੰਮ ਕੁਛ ਕੁ ਹੀ ਸੈਕਿੰਡਾਂ 'ਚ ਹੋਊਗਾ ਇਹਦਾ, ਸਿੱਧੀ ਜੀ ਗੱਲ ਹੈ।
सेकंडों में, सेकंडों में। जी जी जी,
ਤੁਸੀਂ ਆਹ ਲਾ ਲਓ ਕਿੱਡਾ cutter ਲੱਗਿਆ ਹੋਇਆ, ਮਤਲਬ ਯਾਰ ਟੈਕਨੋਲੋਜੀਆਂ ਆ ਗਈਆਂ, ਬਹੁਤ ਕੁਛ ਆ ਗਿਆ। ਇਹਨੂੰ ਕਹਿੰਦੇ ਕੀ ਨੇ ਵੀਰੇ?
इसको earthauger बोलते हैं जी, Earth auger.
Okay, earth auger. Okay.
शायद ही मार्केट में जो हम चीज़ हम दे देंगे किसान भाइयों को, ना तो वो रेट दे पाएगा कोई मार्केट में, ना ऐसी क्वालिटी दे पाएंगे।
ਹੂੰ
हमारी क्वालिटी जो आज तक पूरे ऑल ओवर इंडिया में हम डिलीवरी करते हैं, आज तक हमें कोई चीज़ की कंप्लेंट नहीं आई जो हमारी कंपनी तैयार करती है।
ਆਪ
और क्वालिटी वाइज कभी कंपैरिजन नहीं करते हम।
ਆਪਣੇ ਪੰਜਾਬ 'ਚ ਤਾਂ ਲਾਈਨਮੈਨ ਹੀ ਨੇ ਵਿਚਾਰੇ ਬਿਜਲੀ ਵਾਲੇ ਵਿਭਾਗ ਵਾਲੇ।
जी जी जी,
ਤੁਸੀਂ ਖੰਭੇ ਖੁੰਬੇ ਲਾਉਣ ਲੱਗੇ, ਟਰੈਕਟਰ ਵਾਲਾ ਸੰਦ ਚੱਕਣ ਦੀ ਲੋੜ ਨਹੀਂ। ਮੈਂ ਕਹਿੰਦਾ ਆ ਲੈ ਜਾਣ, ਫਿਰ ਲੈ ਕੇ ਜਾਂਦੇ ਆ ਇਹ।
बहुत लेके जाते हैं, बहुत।
ਠੀਕ ਹੈ। ਇਹਦੇ ਵਿੱਚ ਅਲੱਗ-ਅਲੱਗ ਸਾਈਜ਼ ਅਵੇਲੇਬਲ ਹੈ ਨਾ?
जी जी, इसमें क्या होता है, हम जो बिट होती है इसमें मतलब 5 तरह के इंजन आते हैं, 50 सीसी से लेके ये 200 सीसी इंजन तक चला जाता है।
ਹੂੰ ਓਕੇ
इसमें 5 मॉडल आते हैं, मैं अभी डिस्प्ले 2 मॉडलों की कर रहा हूँ।
ਓਕੇ।
इसमें मान लो कि जैसे हमने गड्ढा कितने इंच तक खोल, मतलब कितनी जो चौड़ाई है कितनी करनी है।
ਹਾਂ, ਉਹ ਅਲੱਗ-ਅਲੱਗ ਬਲੇਡ ਦਾ ਹੈ ਨਾ।
जी जी, अलग अलग है, जैसे ये 6 इंची है, ये 8 इंची है।
ਇਹ ਇਹਦੇ ਜਿਹੜੇ ਨਾਲ ਮਿਲੂਗਾ, ਇਹ ਅਲੱਗ-ਅਲੱਗ ਦਿੰਦੇ ਹੋ ਤੁਸੀਂ ਜਾਂ ਬੰਦਾ ਆਪਦੀ ਮਨ ਮਰਜ਼ੀ ਦਾ ਕਰਾ ਸਕਦਾ?
इसमें हम जो मर्जी ले लो, जो उसकी मतलब जो उसकी चॉइस होगी हम वो दे देंगे।
ਓਕੇ। ਜਿਵੇਂ ਨਾ ਆਜੋ ਇੱਧਰ ਆਜੋ, ਤੁਹਾਨੂੰ ਦੱਸਦਾ ਤਰੀਕੇ ਨਾਲ। ਜਿਵੇਂ ਹੁਣ ਇਹਦੀ ਚੌੜਾਈ ਹੈ 6 ਇੰਚ ਦੀ, ਤਾਂ ਇਹਦਾ ਕਹਿਣ ਦਾ ਮਤਲਬ ਹੈ ਭਰਾ ਦਾ ਵੀ ਤੁਸੀਂ ਇਹਨੂੰ ਆਪਣੀ ਚੌੜਾਈ ਦੇ ਹਿਸਾਬ ਦੇ ਨਾਲ ਜੋ ਤੁਸੀਂ ਕਹੋਗੇ ਉਹ ਚੂਜ਼ ਕਰ ਸਕਦੇ ਆ ਆਪਾਂ।
ਤੁਸੀਂ ਚੂਜ਼ ਕਰ ਸਕਦੇ ਹੋ, ਚੂਜ਼।
ਠੀਕ ਹੈ ਜੀ ਆਪਣੇ।
जी जी
ਤੇ ਇਹ ਵੱਡਾ ਆ ਗਿਆ, ਇਹ ਆ ਗਿਆ ਜੀ ਆਪਣਾ ਛੋਟਾ ਨੋਰਮਲ, ਹਨਾ?
जी, जैसे हम इसकी बात कर रहे हैं, ये क्या है, ये स्टैंड वाला है।
ਹੂੰ
जैसे ये इसमें आपको मैंने 2 मॉडल दिखाए हैं अभी, इसमें भी सिंगल हैंड बंदा यूज़ कर सकता है। कई बार ये भी मॉडल अच्छा है हमारा, इसमें 70 सीसी का इंजन लगा के देते हैं हम, हमारी खुद का इंजन है, आप चेक भी कर सकते हो।
ਓਕੇ, ਠੀਕ ਹੈ ਜੀ।
टर्बो इंजन है, ठीक है। इसकी पावर है, मतलब इसकी तेल का जो ऑयल की कंजप्शन है, जो तेल खाता, मतलब मान लो ये 1 घंटे का 1 लीटर तेल लेता है जी।
ਓਕੇ, ਠੀਕ ਹੈ ਜੀ।
और ये स्टैंड वाला आता है नॉर्मल, जो हैंड स्टैंड में आता है, और जो व्हील वाला ये लगाता है।
ਹੂੰ ਠੀਕ ਹੈ ਜੀ।
जैसे किसी भाई ने अलग अलग चॉइस होती है हर किसान भाई की, जैसे कौन सा मॉडल लेना है वो अलग अलग होता है जी।
ਇਹਨਾਂ ਦਾ ਪ੍ਰਾਈਸ ਵਗੈਰਾ ਕੀ ਰਹਿੰਦਾ ਜੀ ਇਹਦਾ ਤੇ ਇਹਦਾ?
मैं आपको प्राइस मेंशन कर देता हूँ। जो ये मॉडल है ये मैं 14,500 में ऑल ओवर इंडिया डिलीवरी आपकी होगी, 14,500 में दे दूंगा 70 सीसी इंजन में।
ਹਾਂਜੀ ਹਾਂਜੀ। ਹਾਂ, ਤੇ ਇਹ ਵਾਲਾ ਜੀ?
ये मान लो मैं आपको दे दूंगा, ये मार्केट में लोग 20,000 का भी दे रहे हैं, कोई 22 का भी दे रहा है, ये मैं आपको दे दूंगा 17,500 में।
ਹਾਂਜੀ, 17,500 ਦਾ ਬਣ ਜੂਗਾ।
ਜੀ
ਇੱਥੇ ਬਈ ਇਹ ਕੁਛ ਕੁ ਮਸ਼ੀਨਾਂ ਡੈਮੋ ਵਾਸਤੇ ਲੱਗੀਆਂ ਸੀਗੀਆਂ ਤੇ ਬਾਕੀ ਜਿਹੜਾ ਬਾਕੀ ਸਮਾਨ ਪਿਆ ਆਪਾਂ ਸ਼ਾਪ ਤੇ ਚੱਲਦੇ, ਤੁਹਾਨੂੰ ਉਹ ਵੀ ਪ੍ਰੋਪਰ ਤਰੀਕੇ ਨਾਲ ਦਿਖਾਉਂਦੇ ਆ।
ਜੀ
ਚੰਗੀ ਲੱਗ ਰਿਹਾ ਸ਼ੇਅਰ ਕਰ ਦਿਓ, ਆਪਣੇ ਕਿਸੇ ਵੀਰ ਭਾਈ ਤੱਕ ਇਹ ਵੀਡੀਓ ਪਹੁੰਚ ਜਾਂਦੀ ਹੁੰਦੀ ਹੈ, ਕਈ ਵਾਰ ਉਹਦੇ ਕੰਮ ਦੀ ਕੋਈ ਜਾਣਕਾਰੀ ਤਾਂ ਕਰਕੇ। ਤੇ ਚੱਲੀਏ ਵੀਰੇ ਆਪਾਂ ਉੱਧਰ, ਆ ਜਾਓ ਜੀ।
ਜੀ,
ਜਿਹੜੀਆਂ ਤੁਸੀਂ ਮਸ਼ੀਨਾਂ ਆਲਰੇਡੀ ਦੇਖ ਲਈਆਂ, ਉਹ ਤੋਂ ਬਗੈਰ ਜੇ ਗੱਲ ਕਰੀਏ ਖੇਤੀਬਾੜੀ ਦੇ ਰਿਲੇਟਡ ਦੇ ਸੰਦ ਦੇ ਵਿੱਚ ਹਰ ਤਰ੍ਹਾਂ ਦਾ ਤੁਹਾਨੂੰ ਸਪਰੇਅ ਪੰਪ ਮਿਲ ਜੂ, ਭਾਵੇਂ 2 ਸਟ੍ਰੋਕ ਭਾਵੇਂ ਗੱਲ ਕਰ ਲਈਏ 4 ਸਟ੍ਰੋਕ ਦੇ ਵਿੱਚ। ਜੋ ਵੀ ਤੁਹਾਨੂੰ ਉਰੇ ਸ਼ਾਪ ਦੇ ਵਿੱਚ ਮਟੀਰੀਅਲ ਦਿਖ ਰਿਹਾ, ਇਹ ਸਾਰਾ ਦਾ ਸਾਰਾ ਹੋਲਸੇਲ ਰੇਟ ਦੇ ਵਿੱਚ ਮਿਲ ਜੂਗਾ। ਸਪਰੇਅ ਵਾਲੀਆਂ ਢੋਲੀਆਂ ਕੱਲੀਆਂ ਇਹ ਨਹੀਂ ਹੈਗੀਆਂ, ਅੱਗਾ cutter ਚੈੱਕ ਕਰਾ ਦੇ, ਕਈ ਵਾਰ ਕਿਸੇ ਨੂੰ ਨਾ ਇਹਦੀ ਲੋੜ ਹੁੰਦੀ ਹੈ, ਜਿਵੇਂ ਜਿਹੜੇ ਲੱਕੜ ਲੁੱਕੜ ਦਾ ਕੰਮ ਕਰਦੇ ਨੇਗੇ ਉਹਨਾਂ ਲਈ ਬੈਸਟ ਹੈ। ਉਸ ਤੋਂ ਬਗੈਰ ਆਪਣੇ ਕਾਰ ਵਾਸ਼ਰ ਆ ਗਏ, ਇਹ ਵੀ ਹੋਲਸੇਲ ਦੇ ਵਿੱਚ ਵੀਰੇ 3500 ਰੁਪਏ ਤੋਂ ਆਪਣੀ ਸਟਾਰਟਿੰਗ ਹੈ ਕਾਰ ਵਾਸ਼ਰ ਦੀ।
ਸਟਾਰਟਿੰਗ ਹੋ ਜਾਂਦੀ ਹੈ। ਹਾਂਜੀ,
ਵੱਡੇ ਵੀ ਮਿਲ ਜਾਣਗੇ ਕਾਰ ਵਾਸ਼ਰ ਜਿਨ੍ਹਾਂ ਨੇ ਕਮਰਸ਼ੀਅਲ ਪਰਪਸ ਲਈ, ਉਰਾਂ ਜੋ ਮੜਾ ਜਿਹਾ ਇੱਕ ਵਾਰੀ ਕਮਰਸ਼ੀਅਲ ਕੰਮ ਤੋਰਨਾ ਹਨਾ, ਡੱਗ ਡੁੱਗ ਲਾਉਣੇ ਆ, ਮਤਲਬ ਸਾਰਾ A to Z ਜਿਹੜਾ ਵੀ ਤੁਸੀਂ ਡਿਸਪਲੇ ਦੇ ਵਿੱਚ ਸਮਾਨ ਦੇਖ ਰਹੇ ਹੋ ਹੁਣ, ਇਹ ਵਾਸ਼ਰਾਂ ਨਾਲ ਭਰਿਆ ਪਿਆ।
ਮੋਟਰਾਂ ਦੇ ਨਾਲ ਕਮਰਸ਼ੀਅਲ ਪੰਪ ਦੇ ਵਾਸਤੇ ਆ ਗਈ।
ਉਸ ਤੋਂ ਬਾਅਦ ਆਪਣੇ ਆ ਗਏ ਫਿਊਲ ਪੰਪ, ਜਿਹਨੇ ਆਪਾਂ ਡੀਜ਼ਲ ਪੰਪ ਵੀ ਕਹਿ ਦਿੰਦੇ ਹੁੰਦੇ ਹਨਾ ਵੀ, ਡੀਜ਼ਲ ਟਰਾਂਸਫਰ ਪੰਪ।
ਹਾਂ
ਇਹਦੇ ਵਿੱਚ ਜਿਵੇਂ ਛੋਟਾ ਅੱਜ ਕੱਲ੍ਹ ਬੜਾ ਚੱਲ ਰਿਹਾ ਹੈਗਾ, ਤੁਸੀਂ ਉਹ ਆਪਾਂ ਦੇਖਿਆ ਹੋਊਗਾ ਵੀ ਅੱਗੇ ਸੀਜ਼ਨ ਆਊਗਾ ਵੀਰੇ ਕੰਬਾਈਨਾਂ ਦਾ ਹਨਾ, ਡਰੰਮ ਭਰਾ ਦਿੰਦੇ ਨੇ ਉਹ, ਤੇ ਡਰੰਮ ਦੇ ਵਿੱਚੋਂ ਕੰਬਾਈਨ ਦੇ ਟੈਂਕ ਦੇ ਵਿੱਚ ਤੇਲ ਪਾਉਣਾ ਤਾਂ ਤੁਸੀਂ ਆਹ ਵਰਤ ਸਕਦੇ ਹੋ।
ਜੀ, ਜ਼ਰੂਰ ਜ਼ਰੂਰ, ਹੁਣ ਡਰਮ ਭਰ ਦਿੰਦੇ,
ਇਹ ਡਾਇਰੈਕਟਲੀ ਤੁਹਾਡੀ DC battery ਨਾਲ ਕਨੈਕਟ ਹੋ ਜਾਂਦਾ ਤੇ ਵਧੀਆ ਸਸਤਾ ਜਿਹਾ ਜੁਗਾੜ ਆ, ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਹਨਾ।
ਬਹੁਤ ਸਸਤਾ ਵੀਰੇ, ਕੁਛ ਵੀ ਨਹੀਂ ਗਾ, ਡਿਲੀਵਰੀ ਵੀ ਦੇ ਦਾਂਗੇ ਫ੍ਰੀ ਵਿੱਚ।
ਲਓ ਫ੍ਰੀ ਡਿਲੀਵਰੀ ਦੇ ਨਾਲ ਇਹ ਛੋਟਾ ਪੰਪ ਹੈ ਡੀਜ਼ਲ ਵਾਲਾ, ਇਹ ਉਦੋਂ ਵੱਡਾ ਪੰਪ ਆ, ਮਤਲਬ ਡੀਜ਼ਲ ਨੀਵੇਂ ਤੋਂ ਇਹ ਹਾਂ ਨਿਓਜ਼ਲ ਦੇ ਵਿੱਚ ਹਨਾ।
ਇਹਦੇ ਵਿੱਚ ਗਨ ਦੇ ਵਿੱਚ ਮੀਟਰ ਆ ਜਾਂਦਾ ਵਾ, ਜਿਵੇਂ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਇੱਕ ਤੁਹਾਨੂੰ ਦਿਖਾ ਵੀ ਦਿੰਦਾ ਮੈਂ, ਇੱਕ ਮਿੰਟ ਹੀ ਲੱਗਣਾ ਵਾ।
ਓਕੇ ਲੈ ਬਾਈ, ਅੱਛਾ ਗੰਨ ਦੇ ਵਿੱਚ ਡਿਜੀਟਲ ਮੀਟਰ ਵੀ ਲੱਗਿਆ, ਉਹਦੇ ਵਿੱਚ ਤੁਹਾਨੂੰ ਕਪੈਸਿਟੀ ਦਾ ਹੀ ਪਤਾ ਚੱਲ ਜਾਊਗਾ ਵੀ ਆਪਾਂ ਕਿੰਨੇ ਲੀਟਰ ਆਪਣੀ ਟੈਂਕੀ ਦੇ ਵਿੱਚ ਤੇਲ ਪਾ ਲਿਆ।
ਹਾਂ, ਰੀਡਿੰਗ ਸਾਰੀ ਸਾਰੀ ਰੀਡਿੰਗ ਬਾਰੇ ਪਤਾ ਕਰਦਾ ਵਾ। ਆ ਦੇਖੋ, ਦੇਖ ਸਕਦੇ ਹੋ ਤੁਸੀਂ
ਲੈ ਬਾਈ, ਇਹ ਤੁਹਾਡੇ ਕੋਲ ਸਾਰੇ ਯੂਨੀਕ ਜਿਹੇ ਗੈਜਟ ਉਰੇ ਭਰਾ ਕੋਲ ਪਏ ਨੇ, ਜਿੰਨੇ ਵੀ ਉਰੇ ਕਿਸੇ ਨੇ ਲੈਣੇ ਹੋਣ ਮਿਲ ਜਾਣਗੇ, ਤੇ ਵੱਡੇ ਵੀ ਹੈਗੇ ਨੇਗੇ।
ਸਾਰੇ।
ਬਾਕੀ ਭਰਾ ਹੋਰਾਂ ਦਾ ਸਕਰੀਨ
ਇਹ ਜਿਵੇਂ ਆਪਣੇ ਵਾਸ਼ਿੰਗ ਵਾਸਤੇ ਆਪਾਂ ਇੰਜਨ ਵਾਲਾ ਵੀ ਹੁੰਦਾ ਤੇ ਮੋਟਰ ਵਾਲਾ ਵੀ, ਆਪਣੇ ਕੋਲੇ ਦੋਨੇ ਮਾਡਲ ਅਵੇਲੇਬਲ ਨੇਗੇ।
ਤੁਸੀਂ ਮਾੜਾ ਜਿਹਾ ਹਿੰਦੀ ਚ ਦੱਸ ਦਿਓ, ਕਿਉਂਕਿ ਆਪਣੇ ਨਾਲ ਭਰਾ ਕਨੈਕਟ ਨੇਗੇ, ਫਿਰ ਉਹ ਕਹਿਣਗੇ ਤੁਸੀਂ ਪੰਜਾਬੀ ਚੱਲ ਪਏ।
ਜ਼ਰੂਰ। जैसे हमारे पास कमर्शियल काम के लिए वॉशर होते हैं, जिस किसी ने काम स्टार्ट करना है, हमारे पास ऐसे समझ लो मतलब 3500 से स्टार्ट होके 2.5-3 लाख तक का वॉशिंग का सिस्टम होता है हमारे पास कमर्शियली।
ਓਕੇ
जिसने जैक वाला सिस्टम भी लगवाना है, हमारे पास जैक वाला भी सिस्टम होता है।
ਓਕੇ, ਉਹ ਹਾਈਡ੍ਰੋਲਿਕਸ ਵਾਲੇ।
जैसे आजकल आपने देखा होगा कि गाड़ियों को ऊपर Hydraulic, वो भी हमारे पास स्टार्ट हो जाता है 50-80 हज़ार से।
okay. ਜਿਹੜੇ ਆਪਣੇ ਕਿਸਾਨ ਭਰਾ ਨੇ ਅੱਜ ਕੱਲ੍ਹ ਉਹ ਚੱਲ ਪਈਆਂ ਢੋਲੀਆਂ ਟਰੈਕਟਰ ਦੇ ਪਿੱਛੇ ਪਾਉਣ ਵਾਲੀਆਂ, ਇਹ ਉਹ ਵਾਲੇ ਪੰਪ ਨੇ ਹਨਾ।
ਜੀ, ਇਹ ਉਹ ਪੰਪ ਨੇਗੇ, ਉਹ ਮੈਂ ਡਿਸਪਲੇ ਕਰ ਮੈਂ ਤੁਹਾਨੂੰ, ਹਾਂ ਹਾਂਜੀ ਹਾਂਜੀ, ਮੈਂ ਤੁਹਾਨੂੰ ਦਿਖਾਉਣਾ।
ਓਕੇ ਓਕੇ, ਆ ਵੀ ਪਏ ਨੇ ਕੁਛ ਕਿੱਧਰ, ਲਓ ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਹੈਗੇ। ਤੇ ਆਪਣੇ ਕਿਸੇ ਵੀ ਭਰਾ ਨੇ ਲੈਣੇ ਨੇ, ਇਹ ਸਾਰੇ ਪੰਪ ਵੀਰ ਹੋਰਾਂ ਕੋਲੋਂ ਹੋਲਸੇਲ ਦੇ ਵਿੱਚ ਮਿਲ ਜਾਣਗੇ, ਕਿਉਂਕਿ ਇਹਨਾਂ ਦੀ ਖੁਦ ਦੀ ਮੈਨੂਫੈਕਚਰਿੰਗ ਹੈ, ਉਹਦਾ ਰੀਜ਼ਨ ਇਹ ਹੈ।
जी, एक ग्रीस फ्री है ये।
ਠੀਕ ਹੈ ਵੀਰੇ। ਓਕੇ।
मतलब नॉर्मली क्या होता था मार्केट में, जो पंप थे पहले स्टील के पिस्टन या लोहे के पिस्टन वाले आते थे।
ਹਾਂਜੀ, ਹਾਂ,
आप थोड़ा पास आके देखिए, इसमें जो पिस्टन है ना वो पत्थर का है, आपको शायद दिख भी रहा होगा वाइट कलर का
ਇੱਥੇ ਤੁਸੀਂ ਆਹ ਚੀਜ਼ ਚੈੱਕ ਕਰੋ, ਇੱਥੇ ਨਾ ਗਰੀਸ ਵਾਲੀ ਆਪਸ਼ਨ ਨਹੀਂ ਹੈਗੀ, ਤਾਂ ਇਹਦੇ ਵਿੱਚ ਜਿਹੜਾ ਪਿਸਟਨ ਆ ਉਹ ਪੱਥਰ ਵਾਲਾ, ਗਰੀਸ ਫ੍ਰੀ ਪੰਪ ਨੇ, ਖਰਾਬ ਨਹੀਂ ਹੁੰਦੇ, ਲਾਈਫ ਚੰਗੀ ਹੈ।
जी। इसमें जो इसकी बोकी होती है इसको we packing बोलते हैं, और नॉर्मली लोग बोकी भी बोलते हैं इसको।
ਹਾਂਜੀ,
इसमें जो बोकी है वो चमड़े की आती है। इसमें क्या होता था, रबड़ की बोकी आती थी, वो पहले जल्दी कट जाती थी, और ये ग्रीस फ्री में आने के बाद मतलब 2-2 3-3 साल ख़राब नहीं होता।
ਠੀਕ ਹੈ।
और जो ये पिस्टन की लाइफ है इसकी ग्रीस फ्री की कम से कम 20 साल की लाइफ है, 20 साल की।
ਓਕੇ, 20 ਸਾਲ ਕੀ, ਬੱਲੇ ਬੱਲੇ ਬੱਲੇ।
पंप टूट जाएगा पर पिस्टन नहीं टूटेगा।
ਲੈ ਬਾਈ, ਭਰਾ ਹੋਰਾਂ ਦਾ ਨਾ ਤੁਸੀਂ ਇੱਕ ਵਾਰੀ ਵਾਕ ਅਰਾਊਂਡ ਕਰ ਲਓ, ਇੱਕ ਵਾਰੀ ਚੈੱਕ ਕਰ ਲਓ, ਸਮਾਨ ਬਹੁਤ ਆ, ਤੇ ਕਾਲ ਕਰ ਲਿਓ, ਸਕਰੀਨ ਦੇ ਨੰਬਰ ਚੱਲ ਰਹੇ ਨੇ। ਕਿੰਨੇ ਤੋਂ ਕਿੰਨੇ ਵੀਰੇ ਕਾਲ ਕਰ ਲੈਣ?
टाइमिंग हमारी होगी 9 से 7, जो कंपनी की ओपनिंग और क्लोजिंग टाइमिंग सुबह 9 बजे से लेकर शाम को 7 बजे तक।
ਓਕੇ, ਠੀਕ ਹੈ। ਬਾਕੀ ਇਹਨਾਂ ਦਾ ਐਡਰੈਸ ਵੀ ਚੱਲ ਰਿਹਾ ਸਕਰੀਨ ਤੇ ਦਿੱਤੇ ਨੰਬਰ ਤੇ ਕਰ ਲਓ ਜੀ ਕੰਟੈਕਟ। ਬਾਕੀ ਕਿਸੇ ਨੇ ਉਰੇ ਵਿਜ਼ਿਟ ਕਰਨਾ ਤਾਂ ਵਿਜ਼ਿਟ ਵੀ ਕਰ ਲਓ ਜੀ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰਿਓ।